ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਪ੍ਰਾਪਰਟੀ ਲੈ ਕੇ ਫਿਰ ਤੋਂ ਇੱਕ ਵਾਰ ਤੁਹਾਡੇ ਲਈ ਹਾਜ਼ਰ ਹੋਏ। ਇਹ ਛਿਆਨਵੇਂ ਗਜ ਦੇ ਵਿੱਚ ਦੋਸਤੋ ਫਲੈਟ ਹੈ ਜੀ, two B H K flat ਰਹੇਗਾ। ਕਾਫੀ ਖੁੱਲ੍ਹਾ ਸਪੇਸੀਅਸ ਹਾਲ ਮਿਲ ਜੇਗਾ ਤੁਹਾਨੂੰ, ਜਿਵੇਂ ਵੀਡੀਓ 'ਚ ਦਿਖਾਇਆ ਜਾ ਰਿਹਾ। ਪ੍ਰਾਪਰਟੀ ਨੂੰ ਜ਼ਰੂਰ ਐਂਡ ਤੱਕ ਜ਼ਰੂਰ ਦੇਖਿਓ, ਤਾਂ ਹੀ ਤੁਹਾਨੂੰ ਪ੍ਰਾਪਰਟੀ ਸਮਝ ਦੇ ਵਿੱਚ ਆਉਂਦੀ ਹੈ। ਛੱਤ ਤੱਕ ਦਾ ਏਰੀਆ ਤੁਹਾਨੂੰ ਦਿਖਾਵਾਂਗੇ ਜੀ। ਔਰ ਦੋਸਤੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਤੁਹਾਨੂੰ ਮਾਡੂਲਰ ਕਿਚਨ ਮਿਲ ਜੇਗੀ ਔਰ ਸਮਾਨ ਤੁਹਾਨੂੰ ਲੱਗਿਆ ਹੋਇਆ ਮਿਲ ਜੇਗਾ, ਆਰ ਓ, ਫਰਿੱਜ ਵਗੈਰਾ ਸਾਰਾ ਕੁਝ ਇਨਕਲੂਡ, ਇੱਦਾਂ ਹੀ ਫਲੈਟ ਮਿਲ ਜੇਗਾ ਜੀ। ਇਸ ਦੇ ਨਾਲ ਤੁਹਾਨੂੰ ਫਸਟ ਬੈੱਡਰੂਮ ਦਿਖਾਇਆ ਜਾ ਰਿਹਾ ਜੀ। ਔਰ ਦੋਸਤੋ, ਤੁਸੀਂ ਆਪਣੀਆਂ ਕੋਈ ਪ੍ਰਾਪਰਟੀਆਂ ਸੇਲ ਆਊਟ ਕਰਨੀਆਂ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਚੈਨਲ ਦੇ ਉੱਪਰ ਅਲੱਗ-ਅਲੱਗ ਪਲਾਟ, ਫਲੈਟ, ਕੋਠੀਆਂ ਅਵੇਲੇਬਲ ਨੇ, ਉਹਨਾਂ ਦੇ ਵੀ ਗੋ ਥਰੂ ਹੋ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਅਟੈਚਡ ਬਾਥਰੂਮ ਮਿਲ ਜੇਗਾ ਔਰ ਗੀਜ਼ਰ ਲੱਗਿਆ ਹੋਇਆ ਤੁਹਾਨੂੰ, ਜਿਵੇਂ ਕਿ ਵੀਡੀਓ 'ਚ ਦਿਖਾਇਆ ਜਾ ਰਿਹਾ। ਔਰ ਦੋਸਤੋ, ਇਸ ਦੇ ਨਾਲ ਹੀ ਆਪਾਂ ਸੈਕਿੰਡ ਬੈੱਡਰੂਮ ਦਿਖਾ ਰਹੇ ਹਾਂ ਤੁਹਾਨੂੰ। ਚੱਲਦੇ ਹਾਂ ਸੈਕਿੰਡ ਬੈੱਡਰੂਮ ਦੇ, ਬਣੇ ਰਹੋ ਵੀਡੀਓ ਦੇ ਨਾਲ। ਔਰ ਫਰੰਟ ਤੇ ਤੁਹਾਨੂੰ ਇਸ ਦੇ ਨਾਲ ਕਾਫੀ ਖੁੱਲ੍ਹੀ ਵੱਡੀ ਬਾਲਕਨੀ ਮਿਲ ਜੇਗੀ। ਦੋਨੋਂ ਸਾਈਡ ਤੋਂ ਓਪਨ ਹੈ ਇਹ ਫਲੈਟ ਔਰ ਵੈਂਟੀਲੇਸ਼ਨ ਅਸੀਂ ਸਨਲਾਈਟ ਦੇ ਨਾਲ ਹੀ ਵੀਡੀਓ ਬਣਾਈ ਹੈ, ਸੋ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਇਸ ਦੇ ਸਾਹਮਣੇ ਤੁਹਾਨੂੰ ਜਿਹੜਾ ਆ ਉਹ ਪੱਚੀ ਫੁੱਟ ਦਾ ਜਿਹੜਾ ਰੋਡ ਮਿਲ ਜਾਏਗਾ ਦੋਸਤੋ। ਔਰ ਇਹ ਪ੍ਰਾਪਰਟੀ ਹੈਗੀ ਹੈ ਜੀ ਸੰਨੀ ਇਨਕਲੇਵ ਸੈਕਟਰ ਇੱਕ ਸੌ ਤੇਈ ਨੀਅਰ ਅਰਿਸਟਾ ਪੈਲਸ ਦੇ ਕੋਲ ਹੈ ਜੀ। ਔਰ ਇਹ ਆਪਣਾ ਤੁਸੀਂ ਸੈਕਿੰਡ ਬੈੱਡਰੂਮ ਦੇਖ ਰਹੇ ਹੋ। ਇਹਦੇ ਵਿੱਚ ਤੁਹਾਨੂੰ ਅਲਮੀਰਾ ਵੀ ਮਿਲ ਜੇਗੀ ਔਰ ਬੈੱਡ ਲੱਗੇ ਹੋਏ ਮਿਲ ਜਾਣਗੇ ਔਰ ਅਟੈਚਡ ਬਾਥਰੂਮ ਰਹੇਗਾ, ਇਸ ਦੇ ਨਾਲ ਵੀ ਗੀਜ਼ਰ ਲੱਗਿਆ ਹੋਇਆ ਮਿਲ ਜੇਗਾ। ਔਰ ਦੋਸਤੋ, ਆਪਣੀਆਂ ਪ੍ਰਾਪਰਟੀਆਂ ਨੂੰ ਸੇਲ ਆਊਟ ਕਰਨ ਦੇ ਲਈ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰ ਲੈਣਾ ਜੀ। ਸਾਡੇ ਚੈਨਲ ਦੇ ਉੱਪਰ ਪਲਾਟ, ਫਲੈਟ, ਕੋਠੀਆਂ ਅਵੇਲੇਬਲ ਨੇ, ਉਹਨਾਂ ਦੇ ਵੀ ਗੋ ਥਰੂ ਹੋ ਸਕਦੇ ਹੋ। ਔਰ ਜਿਨ੍ਹਾਂ ਨੇ ਕੋਈ ਪ੍ਰਾਪਰਟੀ ਆਪਣੀ ਸੇਲ ਆਊਟ ਕਰਨੀ ਹੈ, ਉਹ ਵੀ ਸੰਪਰਕ ਕਰ ਲੈਣਾ ਜੀ। ਇਹ ਆਪਣਾ ਬੈਕ ਸਾਈਡ ਦੀ ਬਾਲਕਨੀ ਤੁਹਾਨੂੰ ਦਿਖਾਈ ਗਈ ਹੈ ਦੋਸਤੋ। ਸੋ ਇਸ ਦੇ ਨਾਲ ਹੀ ਆਪਾਂ ਤੁਹਾਨੂੰ ਛੱਤ ਦਾ ਏਰੀਆ ਵੀ ਦਿਖਾਵਾਂਗੇ। ਬੈਕ ਸਾਈਡ ਤੇ ਵੀ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਇਹ ਓਪਨ ਰਹੇਗਾ, ਪਿੱਛੇ ਵੀ ਰੋਡ ਮਿਲ ਜਾਏਗਾ ਤੁਹਾਨੂੰ ਬੈਕ ਸਾਈਡ ਤੇ। ਔਰ ਦੋਸਤੋ, ਇਹ ਹੈਗਾ ਜੀ ਬਿਲਕੁਲ ਨੇੜੇ ਦੋ ਸੌ ਫੀਟ ਰੋਡ, ਸੰਨੀ ਇਨਕਲੇਵ ਏਅਰਪੋਰਟ ਰੋਡ ਵਾਲਾ, ਜਿਹੜਾ ਬਿਲਕੁਲ ਨਜ਼ਦੀਕ ਹੈ ਜੀ। ਇੱਥੋਂ sir distance only Sunny ਏਅਰਪੋਰਟ ਰੋਡ ਦਾ ਹੈਗਾ ਜੀ ਤਕਰੀਬਨ ਤਿੰਨ ਸੌ ਮੀਟਰ ਦੇ ਡਿਸਟੈਂਸ ਦੇ ਉੱਤੇ ਹੀ ਹੈ ਇਹ ਪ੍ਰਾਪਰਟੀ। ਬਾਕੀ ਛੱਤ ਦਾ ਏਰੀਆ ਦੇਖ ਰਹੇ ਹੋ ਜੀ, ਟੌਪ ਫਲੋਰ ਫਲੈਟ ਰਹੇਗਾ। ਇੱਥੇ ਤੁਹਾਨੂੰ ਹਜ਼ਾਰ ਲੀਟਰ ਦੀ ਆਪਣੀ ਵਾਟਰ ਸਟੋਰੇਜ ਟੈਂਕ ਮਿਲ ਜਾਏਗਾ ਅਤੇ ਤੁਹਾਡੇ ਰੂਫ ਰਾਈਟ ਜਿਹੜੇ ਆ ਉਹ ਤੁਹਾਡੇ ਤੁਹਾਡੇ ਰਹਿਣਗੇ ਇਸ ਫਲੈਟ ਦੇ ਨਾਲ। ਔਰ ਦੋਸਤੋ, ਜਿਨ੍ਹਾਂ ਨੇ ਕੋਈ ਪ੍ਰਾਪਰਟੀ ਆਪਣੀ ਸੇਲ ਆਊਟ ਕਰਨੀ ਹੈ, ਸਾਡੇ ਨਾਲ ਸੰਪਰਕ ਕਰਨਾ। ਚੈਨਲ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਔਰ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ। ਅਤੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਤਹਿ ਦਿਲ ਤੋਂ ਬਹੁਤ ਸਾਰਾ ਧੰਨਵਾਦ। ਔਰ ਤੁਸੀਂ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਔਰ ਪ੍ਰਾਪਰਟੀਆਂ ਆਪਣੀਆਂ ਸੇਲ ਆਊਟ ਕਰਨ ਦੇ ਲਈ ਵੀ ਸਾਡੇ ਨਾਲ ਸੰਪਰਕ ਕਰ ਲੈਣਾ ਜੀ। ਅਸੀਂ ਨਵੀਆਂ ਪ੍ਰਾਪਰਟੀਆਂ ਲੈ ਕੇ ਫਿਰ ਤੋਂ ਤੁਹਾਡੇ ਲਈ ਹਾਜ਼ਰ ਹੋਵਾਂਗੇ। ਸੋ ਵੀਡੀਓ ਨੂੰ ਜ਼ਰੂਰ ਲਾਈਕ ਕਰਕੇ ਜਾਇਓ। ਅਤੇ ਦੋਸਤੋ, ਇਸ ਦੀ ਜੋ ਡਿਮਾਂਡ ਰੇਟ ਹੈ, ਡਿਮਾਂਡ ਰੇਟ ਹੈਗੀ ਹੈ ਜੀ ਇਸ ਦੀ ਬਤਾਲੀ ਲੱਖ ਨੱਬੇ ਹਜ਼ਾਰ ਰੁਪਈਆ। ਬਾਕੀ ਰੇਟ ਨੈਗੋਸ਼ੀਏਬਲ ਔਨ ਟੇਬਲ ਹੋ ਜਾਏਗਾ ਜੀ। ਧੰਨਵਾਦ ਦੋਸਤੋ, ਨਵੀਆਂ ਪ੍ਰਾਪਰਟੀਆਂ ਫਿਰ ਤੋਂ ਲੈ ਕੇ ਅਸੀਂ ਤੁਹਾਡੇ ਲਈ ਹਾਜ਼ਰ ਹੋਵਾਂਗੇ। ਇਹ ਬੈਕ ਸਾਈਡ ਤੇ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ, ਬੈਕ ਸਾਈਡ ਤੇ ਵੀ ਰੋਡ ਓਪਨ ਹੈ ਜੀ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।